ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਆਪਾਂ ਕਾਫੀ ਦਿਨ ਹੋ ਗਏ ਜੀ ਸੂਟਾਂ ਦੀ ਵੀਡੀਓ ਅਪਲੋਡ ਨਹੀਂ ਕਰ ਸਕੇ। ਥੋੜਾ ਜਿਹਾ ਤਾਂ ਵੀ ਇਹ ਨਾ ਮੈਂ ਮੈਡੀਸਨ ਲੈਣ ਬਾਗੀ ਸੀ, ਉਸ ਕਰਕੇ ਉਧਰ ਦਿੱਕਤ ਹੋ ਗਈ। ਤੁਹਾਨੂੰ ਪਤਾ ਵੀ ਜਦੋਂ ਲੰਬਾ ਸਫ਼ਰ ਕਰਦੇ ਆ ਨਾ, ਸਫ਼ਰ 'ਚ ਜਾਈਏ, ਸਵੇਰੇ ਤਿੰਨ ਵਜੇ ਜਾ ਕੇ ਉੱਠ ਕੇ ਸਾਨੂੰ ਜਾਣਾ ਪੈਂਦਾ, ਸ਼ਾਮ ਨੂੰ ਅੱਠ ਨੌ ਵੱਜ ਜਾਂਦੇ ਨੇ, ਫਿਰ ਦੂਸਰੇ ਦਿਨ ਤੱਕ ਵੀ ਥਕਾਵਟ ਹੁੰਦੀ ਹੈ। ਬਾਕੀ ਫਿਰ ਆਪਣੀ ਮੱਝ ਸੂਪੀ ਜੀ, ਕੱਲ ਸਵੇਰ ਤੋਂ ਹੀ ਉਧਰ ਫਿਰਦੇ ਆ, ਸਾਰੀ ਰਾਤ ਹੋ ਗਈ। ਇਸ ਕਰਕੇ ਪਹਿਲਾਂ ਵੀ ਮੈਂ ਥੋੜਾ ਜਿਹਾ ਬਿਜ਼ੀ ਸੀ, ਸੂਟਾਂ ਦੀ ਵੀਡੀਓ ਜਿਹੜੀ ਅਪਲੋਡ ਨਹੀਂ ਕਰ ਸਕੀ। ਥੋੜਾ ਜਿਹਾ ਪਤਾ ਨਹੀਂ ਕਿਉਂ ਸਿਸਟਮ ਜਿਹਾ ਹੀ ਹੱਲ ਗਿਆ ਵੀਡੀਓ ਦਾ, ਇਸ ਕਰਕੇ ਥੋੜੀ ਜਿਹੀ ਪ੍ਰੋਬਲਮ ਆ ਗਈ। ਚਲੋ ਜੀ, ਆਪਾਂ ਹੁਣ ਜਿਹੜੀ ਸੂਟਾਂ ਦੀ ਵੀਡੀਓ ਹੈ ਕੰਟੀਨਿਊ ਰੱਖਾਂਗੇ ਜੀ। ਆਪਾਂ ਸੋਹਣੇ ਸੋਹਣੇ ਹਨਾ ਸੂਟ ਜਿਹੜੇ ਫੈਬਰਿਕ ਲੈ ਕੇ ਆਏ, ਅੱਜ ਵਾਲੀ ਕਲੈਕਸ਼ਨ ਹੈ ਜਿਹੜੀ, ਬਹੁਤ ਪਿਆਰੇ ਨੇ, ਬਹੁਤ ਪ੍ਰਿੰਟ ਸੋਹਣੇ ਨੇ। ਮੈਥੋਂ ਲਾਈਵ ਵੀ ਨਹੀਂ ਹੋਇਆ ਗਿਆ, ਤਿੰਨ ਚਾਰ ਦਿਨ ਹੋ ਗਏ। ਇਸ ਕਰਕੇ ਪਲੀਜ਼ ਰਿਕੁਐਸਟ ਹੈ ਜੀ, ਆਪਾਂ ਹੁਣ ਵੀਡੀਓ ਸੂਟਾਂ ਦੀ ਮੈਂ ਸਵੇਰੇ ਅਪਲੋਡ ਕਰਿਆ ਕਰੂੰ, ਕੋਸ਼ਿਸ਼ ਕਰੂੰਗੀ ਵੀ ਅਪਲੋਡ ਕਰਿਆ ਕਰਾਂ, ਪਰ ਥੋੜਾ ਜਿਹਾ ਹਜੇ ਸੈਟਿੰਗ ਹੀ ਨਹੀਂ ਬਣ ਰਹੀ ਹੈ ਨਾ। ਇੱਕ ਤਾਂ ਸਵੇਰੇ ਹੁਣ ਕੰਮਾਂ ਦਾ ਟਾਈਮ ਹੋ ਜਾਂਦਾ, ਇਸ ਕਰਕੇ ਥੋੜੀ ਜਿਹੀ ਦਿੱਕਤ ਹੋਈ ਪਈ ਹੈ। ਚਲੋ ਜੀ, ਕੋਈ ਗੱਲ ਨਹੀਂ, ਆਪਾਂ ਕਰਾਂਗੇ ਸੈਟਿੰਗ ਜ਼ਰੂਰ, ਤੇ ਨਹੀਂ ਫਿਰ ਆਪਾਂ ਸੂਟਾਂ ਦੀ ਵੀਡੀਓ ਅਪਲੋਡ ਆਪਾਂ ਇਸ ਚੈਨਲ ਤੇ ਤਾਂ ਜ਼ਰੂਰ ਕਰੀ ਕਰਾਂਗੇ, ਜੇ ਉਸ ਚੈਨਲ ਤੇ ਨਹੀਂ ਹੋਊਗੀ। ਇੱਕ ਥੋੜੀ ਜਿਹੀ ਦਿੱਕਤ ਇਹ ਆਉਂਦੀ ਹੈ ਵੀ ਉਸ ਚੈਨਲ ਤੇ ਭੈਣਾਂ ਉਸ ਚੈਨਲ ਨੂੰ ਸਬਸਕ੍ਰਾਈਬ ਘੱਟ ਕੀਤਾ ਹੋਇਆ, ਉਹਨਾਂ ਕੋਲੇ ਨੋਟੀਫਿਕੇਸ਼ਨ ਆ ਜਿਹੜਾ ਘੱਟ ਜਾਂਦਾ। ਤੇ ਤੁਸੀਂ ਆਰ ਕੇ ਬੁਟੀਕ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਜੀ, ਤੇ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਰਾਜਵਿੰਦਰ ਬਲੌਗ ਨੂੰ ਵੀ ਤੁਸੀਂ ਸਬਸਕ੍ਰਾਈਬ ਕਰੋ, ਤੇ ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈ ਰਾਜਵਿੰਦਰ ਸਿੱਧੂ ਨੌ ਸੌ ਪਚਵੰਜਾ, ਤੁਸੀਂ ਉਹਨੂੰ ਵੀ ਫੋਲੋ ਕਰੋ। ਚਲੋ ਜੀ ਆਪਾਂ ਚਲੋ ਜੀ ਅੱਜ ਆਪਾਂ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਏ ਹਾਂ ਬਹੁਤ ਪਿਆਰੀ। ਪਿਓਰ ਬਰੋਕਟ ਦੇ ਵਿੱਚ ਤੁਹਾਨੂੰ ਸ਼ਰਟਾਂ ਮਿਲਣਗੀਆਂ ਜੀ, ਬਹੁਤ ਵਧੀਆ ਪਿਓਰ ਨੈਚੁਰਲ ਕਰੇਪ ਦੀ ਇਹਦੇ ਨਾਲ ਸਲਵਾਰ ਮਿਲੂਗੀ। ਇਹਦੇ ਮੈਂ ਮੈਨੂੰ ਜਿਹੜੇ ਸੋਹਣੇ ਲੱਗੇ ਜੀ, ਮੈਂ ਪੰਜ ਕਲਰ ਲੈ ਕੇ ਆਈ ਹਾਂ। ਤੇ ਬਾਕੀ ਤੁਸੀਂ ਮੇਰੇ ਕੋਲੋਂ ਹਨਾ ਅੱਜ ਵੀਡੀਓ ਦੇਖਣ ਸਾਰ ਸਵੇਰ ਤੱਕ ਮੈਥੋਂ ਤੁਸੀਂ ਪਿੱਕਾਂ ਪਿਕਸ ਹੋਰ ਲੈ ਸਕਦੇ ਹੋ। ਕਲਰ ਕਾਫੀ ਨੇ ਇਹਦੇ ਵਿੱਚ, ਗਿਆਰਾਂ ਕਲਰ ਨੇ, ਪਰ ਮੈਨੂੰ ਜਿਹੜੇ ਸੋਹਣੇ ਲੱਗੇ ਮੈਂ ਉਹੀ ਲਏ ਨੇ। ਬਾਕੀ ਤੁਹਾਡੀ ਚੋਇਸ ਆ, ਤੁਸੀਂ ਮੇਰੇ ਕੋਲੋਂ ਗਿਆਰਾਂ ਪਿੱਕਾਂ WhatsApp ਤੇ ਮੰਗਵਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਜੋ ਵੀ ਸੂਟ ਤੁਹਾਨੂੰ ਪਸੰਦ ਹੋਊਗਾ ਤੁਸੀਂ ਆਰਡਰ ਕਰ ਸਕਦੇ ਹੋ। ਚਲੋ ਜੀ, ਇਹ ਸੂਟ ਰਹਿਣਗੇ ਵਿਦਆਊਟ ਦੁਪੱਟਾ, ਬਾਕੀ ਤੁਹਾਡੀ ਚੋਇਸ ਹੋਊਗੀ, ਜਿਵੇਂ ਤੁਸੀਂ ਦੁਪੱਟੇ ਨਾਲ ਇਹਨੂੰ ਹਨਾ ਸੂਟ ਨੂੰ ਰੈਡੀ ਕਰਵਾਉਣਾ ਚਾਹੋਗੇ ਤਾਂ ਤੁਸੀਂ ਕਰਵਾ ਸਕਦੇ ਹੋ। ਕੋਈ ਵੀ ਤੇ ਵਰਕ ਕਰਵਾਉਣ ਦੀ ਲੋੜ ਨਹੀਂ, ਬਹੁਤ ਸੋਹਣੀ ਪਿਆਰੀ ਪ੍ਰਿੰਟਿੰਗ ਬਣੀ ਹੋਈ ਹੈ। ਚਲੋ ਜੀ, ਤੁਸੀਂ ਲਓ ਸਕਰੀਨਸ਼ਾਟ ਤੇ ਆਪਣੇ ਸੂਟ ਬੁੱਕ ਕਰੋ। ਪਲੀਜ਼ ਮੇਰੀਆਂ ਭੈਣਾਂ ਜਿਹੜੀਆਂ ਮੈਨੂੰ ਕਹਿੰਦੀਆਂ ਨੇ ਭੈਣੇ ਤੁਸੀਂ ਫੋਨ ਨਹੀਂ ਚੱਕਦੇ, ਹੁਣ ਆਪਾਂ ਫੋਨ ਜ਼ਰੂਰ ਚੱਕਾਂਗੇ। ਥੋੜਾ ਜਿਹਾ ਮੈਂ ਤੁਹਾਨੂੰ ਦੱਸਤਾ ਵੀ ਦੋ ਤਿੰਨ ਦਿਨ ਹੋ ਗਏ ਬਿਜੀ ਹੁੰਨੇ ਆ ਹਨਾ। ਤੇ ਕੱਲ ਵੀ ਸਾਡੇ ਆਪਾਂ ਦੱਸਿਆ ਸੀ ਵੀਡੀਓ ਦੇ ਵਿੱਚ ਉਹ ਚਾਚੀ ਜੀ ਦੇ ਡੈਡੀ ਦੀ ਡੈਥ ਹੋ ਗਈ ਤੇ ਉਧਰ ਭੋਗ ਤੇ ਜਾਣ ਕਰਕੇ ਹੋ ਗਿਆ ਜੀ। ਕੱਲ ਨੂੰ ਉਹ ਮੁੰਡੇ ਦਾ ਭੋਗ ਹੈ ਹਨਾ, ਇਸ ਕਰਕੇ ਥੋੜਾ ਜਿਹਾ ਇੱਧਰ ਉੱਧਰ ਮੈਂ ਹੁਣ ਇੱਕ ਘੰਟਾ ਸਿਰਫ ਬਾਜ਼ਾਰ ਜਾ ਕੇ ਆਈ ਹਾਂ, ਫਟਾਫਟ ਜਿਹੜੇ ਜਮੀ ਜ਼ਰੂਰੀ ਕੰਮ ਸੀ ਉਹੀ ਕਰਕੇ ਆਈ ਹਾਂ। ਬਾਕੀ ਤੁਹਾਨੂੰ ਪਤਾ ਹੈ ਜੀ ਥੋੜਾ ਜਿਹਾ ਹੁਣ ਬੱਚੇ ਵੀ ਹਨਾ ਰੈਗੂਲਰ, ਜਿਵੇਂ ਸਵੇਰੇ ਹਸਪਤਾਲ ਚਲੀ ਜਾਂਦੀ ਹੈ, ਸ਼ਾਮ ਨੂੰ ਚਲੀ ਜਾਂਦੀ ਹੈ, ਮੈਨੂੰ ਸਕੂਟਰੀ ਨਹੀਂ ਮਿਲਦੀ, ਥੋੜਾ ਜਿਹਾ ਇਸ ਕਰਕੇ ਪ੍ਰੋਬਲਮ ਹੋਈ ਪਈ ਹੈ। ਹੋ ਸਕਦਾ ਵੀ ਆਪਾਂ ਨੂੰ ਇੱਕ ਹੋਰ ਲੈਣੀ ਪੈ ਜੇ, ਕਿਉਂ ਕੰਮ ਸਹੀ ਨਹੀਂ ਹੋ ਰਿਹਾ, ਇਸ ਕਰਕੇ ਥੋੜੀ ਜਿਹੀ ਦਿੱਕਤ ਆਉਂਦੀ ਹੈ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਤੋਂ ਪਹਿਲਾ ਕਲਰ ਰਹੂਗਾ, ਦੇਖੋ ਬਹੁਤ ਪਿਆਰਾ ਕਲਰ ਹੈ ਇਹ ਨਾ, ਮਿੱਠਾ ਮਜੈਂਟਾ ਜਿਹਾ ਕਲਰ ਹੈ। ਇੱਕ ਤਾਂ ਮਜੈਂਟਾ ਬਾਹਲਾ ਭੜਕੀਲਾ ਹੁੰਦਾ, ਦੇਖੋ ਵੀਡੀਓ ਦੇ ਵਿੱਚ ਸੇਮ ਕਲਰ ਆਊਗਾ। ਦੇਖੋ ਜੀ ਇਸ ਤਰ੍ਹਾਂ ਇਹਦੀ ਨਾ, ਇਹਦੇ ਤੁਸੀਂ ਇੱਕ ਬਰੋਕਟ ਹੁੰਦੀ ਹੈ ਨਾ, ਉਹਦੇ ਜਿਹੜੇ ਬੈਕ ਜਿਹੜਾ ਫਰੰਟ ਪਾਸਾ ਤਾਂ ਹੀ ਹੋ ਗਿਆ ਹਨਾ ਡਿਜ਼ਾਈਨਿੰਗ ਵਾਲਾ, ਤੇ ਬੈਕ ਪਰ ਉੱਤੇ ਨਾ ਪਾਏ ਹੁੰਦੇ ਨੇ ਪਲੂਸੜੇ ਜਿਹੇ ਵੀ ਆਪਣੇ ਲੜਨਗੇ। ਇਹਦੇ ਵਿੱਚ ਤੁਹਾਨੂੰ ਕੋਈ ਵੀ ਦੇਖੋ ਕੋਈ ਵੀ ਇਹਦੇ ਵਿੱਚ ਤੁਹਾਨੂੰ ਬੈਕ ਵਾਲੀ ਜਿਹੜੀ ਫਲੂਸੜਿਆਂ ਦੀ ਸ਼ਿਕਾਇਤ ਨਹੀਂ ਆਊਗੀ। ਕੋਈ ਇਹ ਤੇ ਹੈ ਨਾ ਵੀ ਇਹ ਨਹੀਂ ਹੈਗਾ ਵੀ ਲੜੂਗਾ। ਪੂਰੀ ਵਧੀਆ ਪਿਓਰ ਬਰੋਕਟ ਮਿਲੂਗੀ ਜੀ ਤੁਹਾਨੂੰ। ਦੇਖੋ, ਇਹ ਹੈਗਾ ਮਜੈਂਟਾ ਕਲਰ, ਇਸ ਤਰ੍ਹਾਂ ਦੀ ਇਹਦੀ ਡਿਜ਼ਾਈਨਿੰਗ ਬਣੀ ਹੋਈ ਹੈ। ਇਹਦੇ ਨਾਲ ਤੁਹਾਨੂੰ ਨੈਚੁਰਲ ਕਰੇਪ ਦੀ ਅਰਜਨ ਦੀ ਮਿਲੂਗੀ ਜੀ ਸਲਵਾਰ। ਦੇਖੋ, ਤੁਹਾਨੂੰ ਪਤਾ ਹੈ ਨਾ, ਢਾਈ ਤਿੰਨ ਸੌ ਰੁਪਏ ਮੀਟਰ ਤਾਂ ਸਲਵਾਰ ਦੀ ਫੈਬਰਿਕ ਹੋਈ ਪਈ ਹੈ। ਤੇ ਬਾਕੀ ਤੁਹਾਡੀ ਚੋਇਸ ਹੈ। ਇਹਦੇ ਵਿੱਚ ਆਪਣੇ ਕੋਲੇ ਪੰਜ ਕਲਰ ਨੇ, ਜੋ ਵੀ ਕਲਰ ਤੁਹਾਨੂੰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਰਹੂਗਾ ਜੀ ਇੱਕ ਦਾ ਦੋ ਹਜ਼ਾਰ ਰੁਪਏ। ਸ਼ਿਪਿੰਗ ਚਾਰਜਸ ਵਿੱਚ ਹੀ ਹੋਣਗੇ ਪੰਜਾਬ ਦੇ ਵਿੱਚ, ਉਸ ਤੋਂ ਅਲੱਗ ਸਟੇਟ ਹੈ ਕੋਈ ਉਹਦੇ ਵਿੱਚ ਨਾਲ ਤੁਹਾਨੂੰ ਲੱਗਣਗੇ ਜੀ। ਇਸ ਤੋਂ ਬਾਅਦ ਕਲਰ ਦੇਖਿਓ ਜੀ, ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਕਿਵੇਂ ਲੱਗੇ ਤੁਹਾਨੂੰ ਸਾਡੇ ਕਲਰ। ਦੇਖੋ ਜੀ, ਦੂਸਰਾ ਕਲਰ ਆ ਗਿਆ ਜੀ ਬਲੂ ਕਲਰ, ਸੇਮ ਪ੍ਰਿੰਟਿੰਗ ਰਹੂਗੀ। ਥੋੜਾ ਜਿਹਾ ਨਾ ਜਿਹੜਾ ਇਹਦੇ ਵਿੱਚ ਇਹ ਸ਼ੇਪ ਬਣੀ ਹੋਈ ਹੈ ਫਲਾਵਰ ਦੀ ਹੈ ਨਾ, ਇਹ ਵਾਲੀ, ਇਹ 'ਚ ਬਰੀਕ ਪ੍ਰਿੰਟ ਹੈ, ਇਹਦੇ ਵਿੱਚ ਥੋੜਾ ਜਿਹਾ ਮਜੈਂਟਾ ਦੇ ਵਿੱਚ ਵੱਡਾ ਹੈ। ਦੇਖੋ, ਇਹਦੇ ਨਾਲ ਆਪਾਂ ਨੇ ਬਲੂ ਕਲਰ ਦੀ ਨੈਚੁਰਲ ਕਰੇਪ ਦੀ ਰੱਖੀ ਹੈ ਜੀ ਸਲਵਾਰ ਦੀ। ਪਿਓਰ ਬਰੋਕਟ ਮਿਲੂਗੀ ਤੁਹਾਨੂੰ, ਉਹ ਬਰੋਕਟ ਨਹੀਂ ਹੈਗੀ ਵੀ ਕਿਤੇ ਹੈ ਨਾ ਛੇ ਸੌ ਦਾ ਸੂਟ ਦੇਈ ਜਾਂਦੇ ਨੇ ਸੱਤ ਸੌ ਦਾ। ਦੇਖੋ ਜੀ, ਵਿਸਕੋਸ ਦੀ ਵਧੀਆ ਪਿਓਰ ਵਾਲੀ ਬਰੋਕਟ ਮਿਲੂਗੀ, ਕੋਈ ਇਹਦੇ ਤੁਹਾਨੂੰ ਕੰਪਲੇਨ ਨਹੀਂ ਆਊਗੀ। ਦੂਸਰਾ ਕਲਰ, ਦੋ ਕਲਰ ਹੋ ਗਏ ਜੀ ਬਲੂ ਮਜੈਂਟਾ, ਤੀਸਰਾ ਕਲਰ ਆ ਗਿਆ ਜੀ ਪੀਚ ਕਲਰ, ਬਹੁਤ ਪਿਆਰਾ ਕਲਰ ਹੈ। ਦੇਖੋ ਜੀ, ਇਹਦੇ ਵਿੱਚ ਵੀ ਮਜੈਂਟਾ ਵਾਲਾ ਸੇਮ ਡਿਜ਼ਾਈਨ ਬਣਿਆ ਹੋਇਆ, ਇਹਦੇ ਨਾਲ ਵੀ ਆਪਾਂ ਨੇ ਰੱਖੀ ਹੈ ਜੀ ਕਰੇਪ ਦੀ ਸਲਵਾਰ। ਦੇਖੋ, ਤਿੰਨ ਕਲਰ ਹੋ ਗਏ, ਬਹੁਤ ਪਿਆਰੇ ਕਲਰ ਨੇ, ਬਹੁਤ ਸੋਹਣੀ ਨਵੀਂ ਜਿਹੜੀ ਕਲੈਕਸ਼ਨ ਹੈ ਆਪਾਂ ਲੈ ਕੇ ਆਏ ਹਾਂ ਜੀ। ਬਾਕੀ ਹੈ ਨਾ ਤੁਸੀਂ ਵੀਡੀਓ ਦੇਖੋਗੇ, ਮੈਨੂੰ ਦੱਸੋਗੇ ਵੀ ਕਿਵੇਂ ਦੇ ਤੁਹਾਡੇ ਸੂਟ ਨੇ, ਕਿਵੇਂ ਲੱਗੇ ਤੁਹਾਨੂੰ, ਤੁਹਾਡੇ ਤੇ ਡਿਪੈਂਡ ਕਰਦਾ। ਮੈਂ ਤਾਂ ਆਪਦੇ ਵੱਲੋਂ ਵੀ ਮੈਂ ਲੈ ਆਈ ਸਹੀ ਕਰਕੇ ਵੀ ਮੈਨੂੰ ਇਹ ਵੱਧ ਵਧੀਆ ਲੱਗਦੇ ਨੇ। ਬਾਕੀ ਜਿੰਨਾ ਵੀ ਤੁਸੀਂ ਮੇਰੀ ਇਹ ਵੀਡੀਓ ਨੂੰ ਹੈ ਨਾ ਰਿਸਪੌਂਸ ਦਿਓਗੇ, ਮੈਨੂੰ ਉਨੀ ਜ਼ਿਆਦਾ ਪਤਾ ਲੱਗੂਗਾ ਵੀ ਕਿਹੜੇ ਵਧੀਆ ਨੇ ਕਿਹੜੇ ਨਹੀਂ ਵਧੀਆ। ਦੇਖੋ ਜੀ, ਚੌਥਾ ਕਲਰ ਆ ਗਿਆ ਇਹਦੇ ਵਿੱਚ ਗ੍ਰੀਨ ਕਲਰ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਰੱਖੀ ਹੈ ਜੀ ਸਲਵਾਰ। ਇਹਦਾ ਵੀ ਬਲੂ ਵਾਲਾ ਸੇਮ ਡਿਜ਼ਾਈਨ ਹੈ। ਇਹਨਾਂ ਦੇ ਵਿੱਚ ਨਾ ਤਿੰਨ ਵਿੱਚ ਤੁਹਾਨੂੰ ਛੋਟਾ ਪ੍ਰਿੰਟ ਮਿਲੂਗਾ ਜੀ, ਦੋ ਦੇ ਵਿੱਚ ਇਹ ਵੱਡਾ ਮਿਲੂ ਮਜੈਂਟਾ ਤੇ ਪੀਚ ਦੇ ਵਿੱਚ। ਇਹ ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਂਗੀ, ਬਹੁਤ ਪਿਆਰਾ ਕਲਰ ਹੈ, ਬਹੁਤ ਪਿਆਰਾ ਡਿਜ਼ਾਈਨ ਹੈ। ਕੋਈ ਵਰਕ ਕਰਾਉਣ ਦੀ ਲੋੜ ਨਹੀਂ, ਵਰਕ ਵਾਲੇ ਸੂਟਾਂ ਨੂੰ ਫੇਲ ਕਰਦੇ ਨੇ ਇਹ। ਦੇਖੋ, ਚਾਰ ਕਲਰ ਹੋ ਗਏ ਜੀ, ਪੰਜਵਾਂ ਕਲਰ ਆ ਗਿਆ ਇਹਦੇ ਵਿੱਚ। ਦੇਖੋ ਜੀ, ਲੈਮਨ ਕਲਰ, ਬਹੁਤ ਪਿਆਰਾ ਕਲਰ ਹੈ। ਵੀਡੀਓ ਦੇ ਵਿੱਚ ਤੁਹਾਨੂੰ ਕਲਰ ਸੇਮ ਦਿਖ ਰਹੇ ਨੇ ਜੀ। ਇਹਦਾ ਵੀ ਬਲੂ ਵਾਲਾ ਡਿਜ਼ਾਈਨ ਆ। ਇਸ ਡਿਜ਼ਾਈਨ ਦੇ ਵਿੱਚ ਤੁਹਾਨੂੰ ਇੱਕ ਇਹ ਲੈਮਨ ਕਲਰ ਹੋ ਗਿਆ ਜੀ, ਦੂਸਰਾ ਹੋ ਗਿਆ ਜੀ ਗ੍ਰੀਨ ਕਲਰ, ਤੀਸਰਾ ਹੋ ਗਿਆ ਜੀ ਬਲੂ ਕਲਰ, ਤੇ ਇਹਦੇ ਵਿੱਚ ਪੀਚ ਤੇ ਮਜੈਂਟਾ ਕਲਰ ਦਾ ਰਹੂਗਾ ਜੀ ਵੱਡਾ ਪ੍ਰਿੰਟ। ਦੇਖੋ ਜੀ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਨੈਚੁਰਲ ਕਰੇਪ ਦੀ ਰੱਖੀ ਹੈ ਜੀ ਸਲਵਾਰ। ਤੁਸੀਂ ਚਾਹੇ ਸਲਵਾਰ ਤੇ ਵਰਕ ਵੀ ਕਰਵਾ ਸਕਦੇ ਹੋ, ਸ਼ਰਟ ਤੇ ਕਰਾਉਣਾ ਥੋੜਾ ਮੋਟਾ ਹਲਕਾ ਫੁਲਕਾ ਹਨਾ, ਹੈਂਡ ਵਰਕ ਤੇ ਆਰੀ ਦਾ ਟੱਚ ਦੇ ਕੇ ਸੂਟ ਨੂੰ ਜਿਹੜਾ ਬਹੁਤ ਵਧੀਆ ਫੈਂਸੀ ਸੂਟ ਬਣ ਜਾਊਗਾ। ਜੇ ਆਪਾਂ ਐਵੇਂ ਰੈਡੀ ਕਰੀਏ ਜੀ ਤਾਂ ਆਪਾਂ ਨੂੰ ਦੁਕਾਨਾਂ ਵਾਲੇ ਹਨਾ ਵੀ ਨਾਲੇ ਉਨੀ ਵਧੀਆ ਪਿਓਰ ਚੀਜ਼ ਨਹੀਂ ਹੁੰਦੀ, ਉਹਦੇ ਉੱਪਰ ਵਰਕ ਕਰਕੇ ਛੇ ਛੇ ਸੱਤ ਸੱਤ ਹਜ਼ਾਰ ਦੇ ਸੂਟ ਦੇ ਰਹੇ ਨੇ। ਇਹ ਸੂਟ ਦਾ ਪ੍ਰਾਈਸ ਤੁਹਾਨੂੰ ਵਿਦਆਊਟ ਦੁਪੱਟਾ ਰਹੂਗਾ ਜੀ ਦੋ ਹਜ਼ਾਰ ਰੁਪਏ। ਜੇ ਤੁਸੀਂ ਇਹਦੇ ਨਾਲ ਚਨੂਨ ਦਾ ਦੁਪੱਟਾ ਕਰਾਉਂਗੇ, ਫਿਨਿਸ਼ਿੰਗ ਕਰਕੇ ਹਜ਼ਾਰ ਰੁਪਏ ਦੁਪੱਟੇ ਦਾ ਐਡ ਹੋ ਜਾਊਗਾ ਜੀ ਤੁਹਾਨੂੰ। ਦੇਖੋ, ਸ਼ਿਪਿੰਗ ਚਾਰਜ ਤੁਹਾਨੂੰ ਪੰਜਾਬ ਦੇ ਵਿੱਚ ਰਹਿਣਗੇ ਜੀ ਫ੍ਰੀ, ਉਸ ਤੋਂ ਬਾਅਦ ਹੋਰ ਕੋਈ ਸਟੇਟ ਹੋਊਗੀ ਜੀ ਉਹਦੇ ਵਿੱਚ ਤੁਹਾਨੂੰ ਲੱਗਣਗੇ। ਚਲੋ ਜੀ, ਮੈਂ ਤੁਹਾਨੂੰ ਛੇ ਪੰਜ ਕਲਰ ਦਿਖਾ ਦਿੱਤੇ ਨੇ।
ਲਓ ਸਕਰੀਨਸ਼ਾਟ ਤੇ ਮੈਨੂੰ ਵੱਧ ਤੋਂ ਵੱਧ ਰਿਸਪੌਂਸ ਦਿਓ ਜੀ। ਜਲਦੀ ਤੋਂ ਜਲਦੀ ਇਹ ਸੂਟ ਬੁੱਕ ਕਰ ਲਓ, ਬਾਅਦ ਦੇ ਵਿੱਚ ਤੁਹਾਨੂੰ ਸੂਟ ਇਹ ਹੈ ਨਾ ਫਿਰ ਸਾਰੇ ਸੋਲਡ ਹੋ ਜਾਂਦੇ ਨੇ ਤੇ ਫਿਰ ਇਸ ਕਰਕੇ ਦਿੱਕਤ ਆਉਂਦੀ ਹੈ। ਜੀ ਮੈਂ ਤੁਹਾਨੂੰ ਪੰਜ ਛੇ ਸੂਟ ਦਿਖਾ ਦਿੱਤੇ ਨੇ, ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਅੱਜ ਵਾਲੀ ਕਲੈਕਸ਼ਨ ਇੱਕ ਹੀ ਫੈਬਰਿਕ ਦੀ ਰਹੂਗੀ, ਇੱਕ ਹੀ ਪ੍ਰਾਈਸ ਦੀ ਰਹੂਗੀ, ਸੇਮ ਪ੍ਰਾਈਜ਼ ਰਹੂਗਾ ਸੂਟਾਂ ਦਾ, ਕੋਈ ਇਹਦੇ ਵਿੱਚ ਅਲੱਗ ਤੋਂ ਪ੍ਰਾਈਜ਼ ਨਹੀਂ ਰਹੂਗਾ। ਬਾਕੀ ਆਪਾਂ ਤੁਹਾਨੂੰ ਸਾਰੀ ਡਿਟੇਲ ਦੇ ਦਿੱਤੀ ਹੈ। ਜੇ ਤੁਸੀਂ ਇਹ ਆਲ ਓਵਰ ਸੂਟ ਲਓਗੇ ਜੀ ਤਾਂ ਤੁਸੀਂ ਆਲ ਓਵਰ ਸੂਟ ਤੁਹਾਨੂੰ ਥੋੜ੍ਹਾ ਜਿਹਾ ਕੋਸਟਲੀ ਪੈ ਜਾਊਗਾ ਤੇ ਮੈਚਿੰਗ ਸੂਟ ਹੈ ਜਿਹੜਾ ਉਹ ਨਾਰਮਲ ਰੇਂਜ ਦੇ ਵਿੱਚ ਪੈ ਜਾਊਗਾ। ਬਾਕੀ ਤੁਹਾਡੀ ਚੋਇਸ ਹੈ, ਜਿਵੇਂ ਵੀ ਤੁਸੀਂ ਸੂਟ ਪਸੰਦ ਕਰੋਗੇ ਆਪਾਂ ਉਵੇਂ ਦਾ ਸੂਟ ਆ ਤੁਹਾਨੂੰ। ਚਾਹੇ ਤੁਸੀਂ ਸਾਡੇ ਤੋਂ ਸਟਿਚਿੰਗ ਕਰਾਉਣੀ ਹੈ ਜੀ ਤਾਂ ਤੁਸੀਂ ਸਟਿਚਿੰਗ ਵੀ ਕਰਵਾ ਸਕਦੇ ਹੋ, ਤੇ ਤੁਸੀਂ ਨੇ ਮਸ਼ੀਨ ਵਰਕ, ਆਰੀ ਵਰਕ, ਹੈਂਡ ਵਰਕ ਦੇ ਜਿਹੜੇ ਸੂਟ ਨੇ ਕਰਵਾਉਣੇ ਨੇ ਤਾਂ ਤੁਸੀਂ ਉਹ ਕਰਵਾ ਸਕਦੇ ਹੋ। ਆਪਣਾ ਕਾਰੀਗਰ ਹੈ ਜਿਹੜਾ ਬਿਲਕੁਲ ਆਪਣੇ ਨੇੜੇ ਤੋਂ ਹੀ ਆ ਗਿਆ ਹੈ ਨਾ, ਦੂਰ ਜਾਣ ਦੇ ਸਾਨੂੰ ਔਖਾ ਹੋ ਜਾਂਦਾ ਸੀ। ਇਸ ਕਰਕੇ ਤੁਸੀਂ ਜਲਦੀ ਜਲਦੀ ਆਪਣੇ ਆਰਡਰ ਕਰੋ ਜੀ, ਪੰਜ ਸੱਤ ਦਿਨਾਂ ਦੇ ਵਿੱਚ ਤੁਹਾਨੂੰ ਤੁਹਾਡਾ ਸੂਟ ਆ ਜਿਹੜਾ ਰੈਡੀ ਕਰਕੇ ਦੇਵਾਂਗੇ। ਮੇਰੀਆਂ ਭੈਣਾਂ ਦੇ ਇੱਕ ਦੋ ਦੇ ਮੇਰੇ ਕੋਲ ਆਰਡਰ ਵਰਕ ਵਾਲੇ ਸੂਟ ਦੇ ਚੱਲ ਰਹੇ ਸੀ, ਸੌਰੀ ਜੀ ਥੋੜ੍ਹਾ ਜਿਹਾ ਲੇਟ ਹੋ ਗਏ। ਕੋਈ ਨਾ, ਹੁਣ ਆਪਾਂ ਪੰਜ ਚਾਰ ਦਿਨ ਦੇ ਵਿੱਚ ਉਹਨਾਂ ਦਾ ਆਰਡਰ ਆ ਜਿਹੜਾ ਕਲੀਅਰ ਕਰ ਦਾਂਗੇ। ਤੇ ਹੋਰ ਭੈਣਾਂ ਨੇ ਜਿਨ੍ਹਾਂ ਨੇ ਵੀ ਵਿਆਹਾਂ ਸ਼ਾਦੀਆਂ ਲਈ, ਕਰਵਾ ਚੌਥ ਲਈ ਸੂਟ ਰੈਡੀ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ। ਬਾਕੀ ਤੁਹਾਡੀ ਚੋਇਸ ਹੈ ਜੀ, ਜਿਵੇਂ ਤੁਸੀਂ ਕਹੋਗੇ ਆਪਾਂ ਸੂਟ ਰੈਡੀ ਕਰਕੇ ਦੇਵਾਂਗੇ। ਚਲੋ ਜੀ, ਜਿਵੇਂ ਤੁਸੀਂ ਹਰ ਇੱਕ ਮੇਰੇ ਬਲੌਗ ਨੂੰ ਪਿਆਰ ਦਿੰਦੇ ਹੋ ਜੀ, ਉਵੇਂ ਹੀ ਤੁਸੀਂ ਸੂਟਾਂ ਵਾਲੇ ਬਲੌਗ ਨੂੰ, ਸੂਟਾਂ ਵਾਲੀ ਵੀਡੀਓ ਨੂੰ ਵੀ ਓਨਾ ਹੀ ਰਿਸਪੌਂਸ ਦਿਆ ਕਰੋ। ਤੇ ਇਸ ਕਰਕੇ ਫਿਰ ਮੈਨੂੰ ਐਂ ਲੱਗਦਾ ਵੀ ਹਨਾ ਆਪਾਂ ਨੂੰ ਰਿਸਪੌਂਸ ਤਾਂ ਓਨਾ ਮਿਲਦਾ ਨਹੀਂ, ਸੂਟਾਂ ਵਾਲੀ ਵੀਡੀਓ ਪਾ ਕੇ ਕੀ ਕਰਾਂਗੇ। ਪਲੀਜ਼ ਰਿਕਵੈਸਟ ਹੈ, ਤੁਸੀਂ ਜੇ ਤੁਹਾਨੂੰ ਐਂ ਡਰ ਹੈ ਨਾ ਵੀ ਫੈਬਰਿਕ ਮਾੜੀ ਹੋਊਗੀ ਜਾਂ ਰੇਟ ਜ਼ਿਆਦਾ ਹੋਊਗਾ, ਤੁਸੀਂ ਇੱਕ ਵਾਰ ਇੱਕ ਸਿੰਗਲ ਸੂਟ ਆਰਡਰ ਕਰਕੇ ਦੇਖ ਲਓ, ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜੂਗਾ ਵੀ ਕਿਵੇਂ ਦੀ ਫੈਬਰਿਕ ਹੈ, ਕਿਵੇਂ ਦਾ ਰੇਟ ਹੈ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।